ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਯਾਲਟਾ ਸੰਧੀ ਦੇ ਬਾਰੇ। ਕੀ ਹੈ ਯਾਲਟਾ ਸੰਧੀ? ਕਦੋਂ ਅਤੇ ਕਿਹਨਾਂ ਦੇਸ਼ਾਂ ਦੇ ਵਿਚਾਲੇ ਹੋਈ ਸੀ ਇਹ ਸੰਧੀ? ਖਾਲਿਸਤਾਨ ਦੇ ਬਾਰੇ ਕੀ ਲਿਖਿਆ ਸੀ ਇਸ ਸੰਧੀ ਦੇ ਵਿੱਚ? ਇਸ ਸੰਧੀ ਮੁਤਾਬਿਕ ਕਦੋਂ ਬਣੇਗਾ ਖਾਲਿਸਤਾਨ? ਮੁੜ ਤੋਂ ਹੋਵੇਗੀ ਸੰਸਾਰ ਦੀ ਵੰਡ ਅਤੇ ਕਦੋਂ ਹੋਵੇਗੀ ਸੰਸਾਰ ਦੀ ਵੰਡ? ਕੀ ਭਾਰਤ ਦੇ ਹੋਣਗੇ ਚਾਰ ਟੁਕੜੇ? ਪੂਰੀ ਜਾਣਕਾਰੀ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ। ਹੁਣ ਗੱਲ ਕਰਦੇ ਹਾਂ ਯਾਲਟਾ ਸੰਧੀ ਦੇ ਬਾਰੇ ਵਿੱਚ। ਗੱਲਬਾਤ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਚਾਰ ਫਰਵਰੀ ਤੋਂ ਲੈ ਕੇ ਗਿਆਰਾਂ ਫਰਵਰੀ ਉੱਨੀ ਸੌ ਪੰਤਾਲੀ ਵਿੱਚ ਇੱਕ ਸੰਧੀ ਹੋਈ ਸੀ, ਜਿਸ ਦਾ ਨਾਮ ਸੀ ਯਾਲਟਾ ਸੰਧੀ। ਇਸ ਸੰਧੀ ਵਿੱਚ ਵਿਸ਼ਵ ਦੀਆਂ ਤਿੰਨ ਪ੍ਰਮੁੱਖ ਸ਼ਕਤੀਆਂ ਨੇ ਹਿੱਸਾ ਲਿਆ ਸੀ, ਜਿਸ ਸੰਧੀ ਵਿੱਚ ਯੂਕੇ, ਯੂਐਸਏ, ਯੂਐਸਐਸ। ਇਸ ਸੰਧੀ ਵਿੱਚ ਇਹਨਾਂ ਦੇਸ਼ਾਂ ਦੇ ਪ੍ਰੈਜ਼ੀਡੈਂਟ ਸ਼ਾਮਿਲ ਹੋਏ ਸਨ: Mister Churchill, Mister Stalin, Mister Roosevelt. ਦੋ ਹਜ਼ਾਰ ਸੱਤ ਦੇ ਵਿੱਚ ਜਰਮਨੀ ਦੇ ਵਿੱਚ ਇੱਕ ਸਿਕਿਉਰਿਟੀ ਕਾਨਫਰੰਸ ਹੋਈ ਸੀ, ਜਿਸ ਵਿੱਚ ਪੁਤਿਨ ਨੇ ਆਪਣੀ ਗੱਲ ਰੱਖੀ ਹੈ ਕਿ ਜੋ ਯਾਲਟਾ ਵਨ ਸੰਧੀ ਉੱਨੀ ਸੌ ਪੰਤਾਲੀ ਦੇ ਵਿੱਚ ਹੋਈ ਸੀ, ਉਸ ਦੇ ਵਿੱਚ ਰੂਸ ਨੂੰ ਉਸ ਦਾ ਬਣਦਾ ਹੱਕ ਨਹੀਂ ਮਿਲਿਆ, ਇਸ ਕਰਕੇ ਛੇਤੀ ਹੀ ਯਾਲਟਾ ਟੂ ਸੰਧੀ ਕੀਤੀ ਜਾਵੇ। ਯਾਲਟਾ ਕਰੀਮੀਆ ਦੇਸ਼ ਦਾ ਇੱਕ ਸ਼ਹਿਰ ਹੈ। ਇਸ ਸਮਝੌਤੇ ਤੋਂ ਪਹਿਲਾਂ ਇਹਨਾਂ ਤਿੰਨਾਂ ਦੇਸ਼ਾਂ ਦੀ ਮੀਟਿੰਗ ਤਹਿਰਾਨ ਦੇ ਵਿੱਚ ਉੱਨੀ ਸੌ ਤਰਤਾਲੀ ਦੇ ਵਿੱਚ ਹੋਈ ਸੀ। ਅਮਰੀਕਾ ਵੱਲੋਂ ਇਸ ਸੰਧੀ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਫਰੈਂਕਲਿਨ ਰੂਜ਼ਵੈਲਟ ਅਤੇ ਰੂਸ ਵੱਲੋਂ ਰੂਸ ਦੇ ਰਾਸ਼ਟਰਪਤੀ ਜੋਸਫ ਸਟਾਲਿਨ ਅਤੇ ਬ੍ਰਿਟਿਸ਼ ਵੱਲੋਂ ਉਹਨਾਂ ਦੇ ਪ੍ਰਾਈਮ ਮਿਨਿਸਟਰ ਮਿਸਟਰ ਚਰਚਿਲ ਇੰਗਲੈਂਡ ਤੋਂ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸਨ। ਇਹ ਤਿੰਨੋਂ ਲੀਡਰ ਪਹਿਲੀ ਵਾਰੀ ਇੱਕ ਦੂਸਰੇ ਨੂੰ ਮਿਲੇ ਸਨ। ਇਸ ਤੋਂ ਪਹਿਲਾਂ ਉਹ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ ਸਨ। ਤਹਿਰਾਨ ਦੀ ਇਸ ਮੀਟਿੰਗ ਵਿੱਚ ਕਾਫੀ ਸਿੱਖ ਵੀ ਸ਼ਾਮਿਲ ਹੋਏ ਸਨ। ਇੱਥੇ ਹੀ ਤੈਅ ਕੀਤਾ ਗਿਆ ਸੀ ਕਿ ਸਾਨੂੰ ਯਾਲਟਾ ਦੇਸ਼ ਦੇ ਵਿੱਚ ਇੱਕ ਕਾਨਫਰੰਸ ਕਰਨੀ ਚਾਹੀਦੀ ਹੈ। ਉਸ ਵੇਲੇ ਵਰਲਡ ਵਾਰ ਟੂ ਦਾ ਫੈਸਲਾ ਤਕਰੀਬਨ ਹੋ ਚੁੱਕਾ ਸੀ। ਉਸ ਵਿੱਚ ਬ੍ਰਿਟਿਸ਼ ਫੌਜਾਂ ਜਿੱਤ ਰਹੀਆਂ ਸਨ ਅਤੇ ਜਰਮਨੀ ਹਾਰ ਰਿਹਾ ਸੀ। ਇਸ ਯਾਲਟਾ ਕਾਨਫਰੰਸ ਦੇ ਵਿੱਚ ਤੈਅ ਕੀਤਾ ਗਿਆ ਸੀ ਕਿ ਕਿਸ ਕੰਟਰੀ ਨੂੰ ਕਿੰਨੀਆਂ ਸਟੇਟਾਂ ਦਿੱਤੀਆਂ ਜਾਣਗੀਆਂ। ਉਸ ਕਾਨਫਰੰਸ ਦੇ ਵਿੱਚ ਇੱਕ ਨਵਾਂ ਸੰਸਾਰ ਸੌ ਸਾਲ ਵਾਸਤੇ ਸਿਰਜਣ ਵਾਸਤੇ ਇਹ ਕਾਨਫਰੰਸ ਯਾਲਟਾ ਦੇ ਵਿੱਚ ਹੋਈ ਸੀ। ਇਸ ਕਾਨਫਰੰਸ ਦੇ ਵਿੱਚ ਇੱਕ ਸਿੱਖ ਨੂੰ ਵੀ ਸ਼ਾਮਿਲ ਕੀਤਾ ਗਿਆ ਸੀ। ਉਸ ਤੋਂ ਬਾਅਦ ਜਦੋਂ ਉੱਨੀ ਸੌ ਸੰਤਾਲੀ ਵਿੱਚ ਪਾਕਿਸਤਾਨ ਨਵਾਂ ਮੁਲਕ ਬਣਿਆ, ਬ੍ਰਿਟਿਸ਼ ਪਾਰਲੀਮੈਂਟ ਵਿੱਚ ਇਹ ਕਿਹਾ ਗਿਆ ਕਿ ਸਾਨੂੰ ਦੁੱਖ ਹੈ, ਸਿੱਖਾਂ ਦਾ ਕੁਝ ਨਹੀਂ ਬਣਿਆ, ਪਰ ਸਿੱਖ ਇਹ ਕਦੇ ਨਾ ਸੋਚਣ ਕਿ ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਕੁਝ ਨਹੀਂ ਬਣੇਗਾ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਵਰਲਡ ਲੈਵਲ ਉੱਪਰ ਵੀ ਸਿੱਖਾਂ ਦੀ ਭੂਮਿਕਾ ਮਿਥੀ ਹੋਈ ਹੈ, ਚਾਹੇ ਉਹ ਸੌ ਸਾਲ ਬਾਅਦ ਹੀ ਕਿਉਂ ਨਾ ਹੋਵੇ। ਉਸ ਮੀਟਿੰਗ ਵਿੱਚ ਯੂਕੇ ਦੇ ਪ੍ਰਾਈਮ ਮਿਨਿਸਟਰ ਸਟਾਲਿਨ ਚਰਚਿਲ ਨੂੰ ਸਿੱਖ ਰੈਜੀਮੈਂਟ ਵੱਲੋਂ ਸਰਦਾਰ ਕਿਰਪਾਲ ਸਿੰਘ ਜੀ ਵੱਲੋਂ ਇੱਕ ਨਿਸ਼ਾਨੀ ਭੇਟ ਕੀਤੀ ਗਈ ਸੀ ਅਤੇ ਚਰਚਿਲ ਵੱਲੋਂ ਕਿਰਪਾਲ ਸਿੰਘ ਨੂੰ ਇੱਕ ਕਿਰਚ ਭੇਟ ਕੀਤੀ ਗਈ ਸੀ। ਇਸ ਗੱਲ ਤੋਂ ਇਹ ਸਾਬਿਤ ਹੁੰਦਾ ਹੈ ਕਿ ਤਿੰਨੋਂ ਮੁਲਕ ਸਿੱਖਾਂ ਦੀ ਹਿੱਸੇਦਾਰੀ ਚਾਹੁੰਦੇ ਸਨ। ਯਾਲਟਾ ਸੰਧੀ ਦੇ ਵਿੱਚ ਇਹ ਤੈਅ ਕੀਤਾ ਜਾਣਾ ਸੀ ਜਾਂ ਤਾਂ ਕਾਰਪੋਰੇਸ਼ਨ ਬਣਾਈਆਂ ਜਾਣ, ਜੇਕਰ ਕਾਰਪੋਰੇਸ਼ਨਾਂ ਸੈਟਅਪ ਨਹੀਂ ਹੁੰਦੀਆਂ ਤਾਂ ਦੇਸ਼ਾਂ ਦੀ ਵੰਡ ਕਰ ਦਿੱਤੀ ਜਾਵੇ। ਸਾਨੂੰ ਸਭ ਨੂੰ ਲੱਗਦਾ ਹੈ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਇਕੱਲਾ ਪਾਕਿਸਤਾਨ ਦੇਸ਼ ਹੀ ਬਣਿਆ ਸੀ। ਨਹੀਂ, ਇਸ ਤੋਂ ਇਲਾਵਾ ਅਠਵੰਜਾ ਤੋਂ ਵੱਧ ਦੇਸ਼ ਨਵੇਂ ਬਣੇ ਸਨ। ਇਸ ਸੰਧੀ ਵਿੱਚ ਇਹ ਤੈਅ ਕੀਤਾ ਗਿਆ ਸੀ ਕਿ ਜਵਾਹਰ ਲਾਲ ਨਹਿਰੂ ਭਾਰਤ ਦੇ ਪ੍ਰਧਾਨ ਮੰਤਰੀ ਬਣਨਗੇ ਤੇ ਭਾਰਤ ਰੂਸ ਦੇ ਨਾਲ ਕੰਮ ਕਰੇਗਾ ਤੇ ਪਾਕਿਸਤਾਨ ਅਮਰੀਕਾ ਦੇ ਨਾਲ ਕੰਮ ਕਰੇਗਾ। ਇਹ ਸਾਰਾ ਕੁਝ ਯਾਲਟਾ ਕਾਨਫਰੰਸ ਦੇ ਵਿੱਚ ਤੈਅ ਕੀਤਾ ਗਿਆ ਸੀ। ਇਸ ਦੇ ਵਿੱਚ ਇਹ ਵੀ ਤੈਅ ਕੀਤਾ ਗਿਆ ਸੀ ਕਿ ਤਿੰਨੋਂ ਵਿਸ਼ਵ ਤਾਕਤਾਂ ਆਪਸ ਦੇ ਵਿੱਚ ਕਦੇ ਨਹੀਂ ਲੜਨਗੀਆਂ ਅਤੇ ਬ੍ਰਿਟਿਸ਼ ਕਾਰਪੋਰੇਸ਼ਨ ਭਾਰਤ ਵਿੱਚ ਕੰਮ ਕਰੇਗੀ। ਇਸ ਕਾਨਫਰੰਸ ਸਮੇਂ ਸਿੱਖ ਆਗੂ ਨਿਕੰਮੇ ਰਹੇ। ਦੁਨੀਆ ਦੇ ਵਿੱਚ ਪੰਜ ਵੱਡੇ ਧਰਮ ਹਨ: ਈਸਾਈ, ਹਿੰਦੂ, ਮੁਸਲਮਾਨ, ਭਿਕਸ਼ੂ ਅਤੇ ਸਿੱਖ। ਪਰ ਈਸਾਈਆਂ ਦੇ ਕੋਲ ਆਪਣੇ ਦੇਸ਼ ਹਨ, ਮੁਸਲਮਾਨਾਂ ਦੇ ਕੋਲ ਆਪਣੇ ਦੇਸ਼ ਹਨ, ਭਿਕਸ਼ੂਆਂ ਦੇ ਕੋਲ ਆਪਣੇ ਦੇਸ਼ ਹਨ, ਹਿੰਦੂਆਂ ਦੇ ਕੋਲ ਦੋ ਦੇਸ਼ ਹਨ, ਨੇਪਾਲ ਅਤੇ ਭਾਰਤ। ਯਹੂਦੀਆਂ ਨੂੰ ਨਵਾਂ ਦੇਸ਼ ਬਣਾ ਕੇ ਦਿੱਤਾ ਗਿਆ, ਇਜ਼ਰਾਈਲ। ਸਿੱਖਾਂ ਦੀ ਵੀ ਦਾਅਵੇਦਾਰੀ ਬਣਦੀ ਹੈ ਕਿ ਉਹਨਾਂ ਦਾ ਵੀ ਰਾਜ ਹੋਣਾ ਚਾਹੀਦਾ ਸੀ। ਸਿੱਖ ਪਹਿਲਾਂ ਦੋ ਵਾਰ ਆਪਣਾ ਰਾਜ ਬਣਾ ਚੁੱਕੇ ਹਨ, ਇੱਕ ਤਾਂ ਬਾਬਾ ਬੰਦਾ ਸਿੰਘ ਜੀ ਬਹਾਦਰ ਵੇਲੇ, ਦੂਸਰਾ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ। ਪਰ ਇੱਥੇ ਫੇਰ ਸਿੱਖ ਲੀਡਰ ਗੱਦਾਰੀ ਕਰ ਗਏ। ਅਸਲ ਵਿੱਚ ਦੇਖਣ ਵਿੱਚ ਤਾਂ ਉਹ ਸਰਦਾਰ ਲੱਗਦੇ ਸਨ, ਪਰ ਉਹਨਾਂ ਦੇ ਸਾਰੇ ਕਾਰਜ ਵਿਹਾਰ ਹਿੰਦੂਆਂ ਵਾਲੇ ਸਨ। ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਨੂੰ ਡੋਗਰਿਆਂ ਨੇ ਖਤਮ ਕੀਤਾ ਸੀ, ਜੋ ਸਿੱਖੀ ਦੇ ਭੇਸ ਦੇ ਵਿੱਚ ਗੱਦਾਰ ਸਨ। ਜੋ ਸਿੱਖ ਉਸ ਸੰਧੀ ਵਿੱਚ ਸ਼ਾਮਲ ਸਨ, ਉਹਨਾਂ ਨੂੰ ਵੱਡੇ ਫਾਇਦੇ ਦੀ ਆਸ ਸੀ, ਇਸ ਕਰਕੇ ਉਹਨਾਂ ਨੇ ਸਿੱਖਾਂ ਨੂੰ ਵੇਚਿਆ। ਉਹ ਦੇਖਣ ਨੂੰ ਤਾਂ ਸਿੱਖ ਲੱਗਦੇ ਸਨ, ਪਰ ਚੱਲਦੇ ਹਿੰਦੂ ਧਰਮ ਦੇ ਨਾਲ ਸਨ। ਇਹ ਸੀ ਯਾਲਟਾ ਵਨ, ਪਰ ਅਮਰੀਕਾ ਵੱਲੋਂ ਹੁਣ ਯਾਲਟਾ ਟੂ ਸੰਧੀ ਦੇ ਬਾਰੇ ਦੀ ਗੱਲ ਕੀਤੀ ਜਾ ਰਹੀ ਹੈ, ਕਿਉਂਕਿ ਇਕੱਲਾ ਅਮਰੀਕਾ ਰੂਸ ਅਤੇ ਚਾਈਨਾ ਦੇ ਨਾਲ ਨਹੀਂ ਲੜ ਸਕਦਾ। ਇਸ ਸੰਧੀ ਦੇ ਵਿੱਚ ਸਾਡੇ ਸਿੱਖ ਲੀਡਰ ਇੰਨੇ ਸਮਰੱਥ ਹਨ ਕਿ ਆਪਣੇ ਰਾਜ ਦੀ ਗੱਲ ਕਰ ਸਕਣ, ਜਾਂ ਫਿਰ ਤੋਂ ਆਪਣੇ ਸਿੱਖ ਲੀਡਰਾਂ ਦੀ ਨਲਾਇਕੀ ਦੇ ਕਰਕੇ ਅਸੀਂ ਆਪਣਾ ਰਾਜ ਨਾ ਗਵਾ ਬੈਠੀਏ। ਹੁਣ ਸਾਰੀ ਸਿੱਖ ਕੌਮ ਨੂੰ ਅੰਤਰਰਾਸ਼ਟਰੀ ਤੌਰ ਦੀ ਸਮਝ ਰੱਖਣੀ ਪਵੇਗੀ, ਤਾਂ ਜੋ ਫਿਰ ਤੋਂ ਆਉਣ ਵਾਲੇ ਵੀਹ ਪੱਚੀ ਸਾਲਾਂ ਤੱਕ ਯਾਲਟਾ ਸੰਧੀ ਟੂ ਹੋਣ ਜਾ ਰਹੀ ਹੈ। ਯਾਲਟਾ ਵਨ ਵਿੱਚ ਇਸ ਦਾ ਸਮਾਂ ਸੌ ਸਾਲ ਰੱਖਿਆ ਗਿਆ ਸੀ, ਜੋ ਹੁਣ ਪੂਰਾ ਹੋਣ ਜਾ ਰਿਹਾ ਹੈ। ਯਾਲਟਾ ਟੂ ਵਿੱਚ ਬੜੀ ਵੱਡੀ ਤਬਦੀਲੀ ਕੀਤੀ ਗਈ ਹੈ। ਪਹਿਲਾਂ ਤਿੰਨ ਵੱਡੀਆਂ ਤਾਕਤਾਂ ਸੀ, ਪਰ ਹੁਣ ਇਹਨਾਂ ਦੀ ਗਿਣਤੀ ਚਾਰ ਹੋ ਰਹੀ ਹੈ, ਕਿਉਂਕਿ ਚੀਨ ਵੀ ਹੁਣ ਇੱਕ ਵੱਡੀ ਤਾਕਤ ਬਣ ਚੁੱਕਾ ਹੈ। ਯਾਲਟਾ ਟੂ ਸੰਧੀ ਦੇ ਵਿੱਚ ਮੁੜ ਤੋਂ ਦੇਸ਼ਾਂ ਦੀ ਵੰਡ ਹੋਣੀ ਹੈ। ਰਾਜਨਾਥ ਸਿੰਘ ਬਾਰ-ਬਾਰ ਬਿਆਨ ਦੇ ਰਿਹਾ ਹੈ ਕਿ ਸਾਰਾ ਭਾਰਤ ਸਿੱਖਾਂ ਦਾ ਹੈ। ਇਸ ਤੋਂ ਇਹ ਸਾਫ਼ ਪਤਾ ਲੱਗ ਰਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਦਾ ਆਪਣਾ ਦੇਸ਼ ਹੋਵੇਗਾ। ਚੀਨ ਨੇ ਵੀ ਭਾਰਤ ਨੂੰ ਕਿਹਾ ਹੈ ਕਿ ਤਿੱਬਤ ਅਸੀਂ ਖਾਲਸਾ ਰਾਜ ਤੋਂ ਲਿਆ ਹੈ ਤੇ ਉਹਨਾਂ ਨੂੰ ਹੀ ਵਾਪਸ ਕਰਾਂਗੇ। ਅਤੇ ਅਮਰੀਕਾ ਨੇ ਵੀ ਸਿੱਖਾਂ ਨੂੰ ਵੱਖਰੇ ਐਥਨਿਕ ਗਰੁੱਪ ਵਜੋਂ ਮਾਨਤਾ ਦੇ ਦਿੱਤੀ ਹੈ। ਐਥਨਿਕ ਦਾ ਮਤਲਬ ਹੈ ਵੱਖਰੇ ਲੋਕ। ਇਹ ਵੀ ਇੱਕ ਵੱਡਾ ਸੰਕੇਤ ਹੈ ਸਿੱਖ ਰਾਜ ਬਣਨ ਦਾ। ਯਾਲਟਾ ਸੰਧੀ ਦੇ ਵਿੱਚ ਇਹ ਵੀ ਤੈਅ ਕੀਤਾ ਗਿਆ ਸੀ ਕਿ ਭਾਰਤ ਨੂੰ ਡਿਵੈਲਪ ਨਹੀਂ ਕੀਤਾ ਜਾਵੇਗਾ। ਉੱਨੀ ਸੌ ਸੰਤਾਲੀ ਦੇ ਵਿੱਚ ਪੰਜਾਬ ਇੱਕ ਅਮੀਰ ਸਟੇਟ ਸੀ। ਸੰਤਾਲੀ ਦੇ ਵਿੱਚ ਜਦੋਂ ਪਾਵਰ ਟਰਾਂਸਫਰ ਕੀਤੀ ਗਈ ਤਾਂ ਉਸ ਵਿੱਚ ਇਹ ਸ਼ਰਤਾਂ ਸ਼ਾਮਿਲ ਸਨ ਕਿ ਭਾਰਤ ਆਪਣੀ ਕਮਾਈ ਦਾ ਕੁਝ ਹਿੱਸਾ ਉਹਨਾਂ ਨੂੰ ਦੇਵੇਗਾ, ਚਾਹੇ ਉਹ ਉਹਨਾਂ ਤੋਂ ਸਮਾਨ ਖਰੀਦੇਗਾ, ਜਿਸ ਦੇ ਨਾਲ ਉਹਨਾਂ ਦੇਸ਼ਾਂ ਨੂੰ ਫਾਇਦਾ ਹੋਵੇਗਾ। ਭਾਰਤ ਦੇ ਉੱਤੇ ਜਦੋਂ ਵੀ ਕੋਈ ਮੁਸੀਬਤ ਆਈ ਤਾਂ ਉਸਨੇ ਉਹ ਹਮੇਸ਼ਾ ਪੰਜਾਬ ਦੇ ਉੱਤੇ ਸੁੱਟ ਦਿੱਤੀ। ਜਿਵੇਂ ਕਿ ਉੱਨੀ ਸੌ ਸੰਤਾਲੀ ਦੇ ਵਿੱਚ ਹਥਿਆਰਾਂ ਦਾ ਸਾਰਾ ਖਰਚਾ ਪੰਜਾਬ ਨੇ ਕੀਤਾ ਸੀ ਅਤੇ ਆਉਣ ਵਾਲੇ ਸਮੇਂ ਵਿੱਚ ਭਾਰਤ ਇੱਦਾਂ ਕਰ ਸਕਦਾ ਹੈ। ਹੁਣ ਸਿੱਖਾਂ ਨੂੰ ਚਾਹੀਦਾ ਹੈ ਕਿ ਉਹ ਮਹਾਰਾਣੀ ਤੋਂ ਆਪਣਾ ਖਾਲਸਾ ਰਾਜ ਮੰਗਣ, ਕਿਉਂਕਿ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਦੇ ਨਾਲ ਸਮਝੌਤਾ ਕੀਤਾ ਸੀ ਕਿ ਮਹਾਰਾਜਾ ਦਲੀਪ ਸਿੰਘ ਜਦੋਂ ਬਾਲਗ ਹੋਣਗੇ ਤਾਂ ਉਹਨਾਂ ਨੂੰ ਉਹਨਾਂ ਦਾ ਰਾਜ ਵਾਪਸ ਮੋੜ ਦਿੱਤਾ ਜਾਵੇਗਾ। ਅੱਜ ਵੀ ਉਹ ਸਮਝੌਤਾ ਉਹਨਾਂ ਦੇ ਕੋਲ ਹੈ। ਹੁਣ ਸਿੱਖਾਂ ਨੂੰ ਚਾਹੀਦਾ ਹੈ ਕਿ ਉਹ ਇਸ ਮਸਲੇ ਤੇ ਵਿਚਾਰ ਕਰਨ ਜਾਂ ਫਿਰ ਸਿੱਖਾਂ ਨੂੰ ਦੂਸਰੀ ਯਾਲਟਾ ਸੰਧੀ ਬਾਰੇ ਤਿਆਰ ਹੋਣਾ ਚਾਹੀਦਾ ਹੈ। ਯਾਲਟਾ ਸੰਧੀ ਦਾ ਮਤਲਬ ਇਹ ਹੈ ਕਿ ਕਿਹੜਾ ਦੇਸ਼ ਕਿਹੜੇ ਦੇਸ਼ ਦੇ ਅਧੀਨ ਰਹੇਗਾ। ਕੁਝ ਬੁੱਧੀਜੀਵਾਂ ਦਾ ਇਹ ਵੀ ਕਹਿਣਾ ਹੈ ਕਿ ਸਿੱਖਾਂ ਨੂੰ ਦੋ ਹਜ਼ਾਰ ਤੀਹ ਤੱਕ ਉਹਨਾਂ ਦਾ ਆਪਣਾ ਦੇਸ਼ ਮਿਲ ਸਕਦਾ ਹੈ ਅਤੇ ਭਾਰਤ ਚਾਰ ਹਿੱਸਿਆਂ ਵਿੱਚ ਵੰਡਿਆ ਜਾ ਸਕਦਾ ਹੈ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਹੋਰ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਬਣੇ ਰਹੋ Deep Turbanator ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।